ਜੀ ਮੇਰੇ ਵੀਰੋ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਨੇ, ਕਬੂਤਰ ਕਬਾਤਰ ਸੈੱਟ ਨੇ ਮਿੱਤਰੋ? ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਖੁੱਡਿਆਂ ਨੂੰ ਜਿੰਦੇ ਲੱਗੇ ਹੋਏ ਆ, ਖੋਲੇ ਨਹੀਂ। ਤੇ ਅੱਜ ਆਪਾਂ ਕਣਕ ਕੁਣਕ ਧੋਵਾਂਗੇ ਤੇ ਲਿਆਵਾਂਗੇ ਖਰਾਕ ਮਿੱਤਰੋ। ਅੱਜ ਲਿਆਵਾਂਗੇ ਮੱਕੀ, ਸਰੋਂ ਤੇ ਕਣਕ ਵੀ ਲਿਆਵਾਂਗੇ। ਊਂ ਕਣਕ ਪਈ ਆ ਆਪਣੇ ਕੋਲ 20 ਕੁ ਕਿਲੋ ਪਈ ਆ, ਹੋਰ ਲਿਆਵਾਂਗੇ। ਪਹਿਲਾਂ ਕਣਕ ਤਾਂ ਜ਼ਰੂਰੀ ਹੈ, ਕਣਕ, ਮੱਕੀ, ਸਰੋਂ, ਠੀਕ ਹੈ ਕਿ ਨਹੀਂ? ਤੇ ਚੋਬਰ ਨੂੰ ਫੋਨ ਕਰਿਆ, ਚੋਬਰ ਆਈ ਜਾਂਦਾ, ਦੁਕਾਨ ਤੇ ਗਿਆ ਰੋਟੀ ਦੇਣ। ਤੇ ਫਿਰ ਆਪਾਂ ਚੱਲਦੇ ਆਂ ਤੇ ਲਿਆਨੇ ਆਂ ਮੱਕੀ, ਸਰੋਂ, ਕਣਕ, ਠੀਕ ਹੈ ਕਿ ਨਹੀਂ? ਫਿਰ ਧੋ ਧੂ ਕੇ ਸਾਫ਼ ਸੁਫ ਕਰਕੇ ਖਰਾਕ ਬਣਾਵਾਂਗੇ ਇੱਕ ਵਾਰੀ। ਤੇ ਜੋੜੇ ਲਾਣੇ ਆ, ਤਾਂ ਕਰਕੇ ਜੋੜੇ ਲਾਵਾਂਗੇ, ਖਰਾਕ ਜ਼ਰੂਰੀ ਹੈ ਜੋੜਿਆਂ ਨੂੰ, ਤਾਂ ਹੀ ਬੱਚੇ ਪਲਣਗੇ ਸਹੀ, ਹੈ ਕਿ ਨਹੀਂ? ਤੇ ਚੋਬਰ ਨੂੰ ਆਣ ਦੋ, ਫਿਰ ਤੁਹਾਨੂੰ ਦਿਖਾਨੇ ਆ। ਤੇ ਚੱਲਾਂਗੇ ਆਪਾਂ ਫਿਰ ਖਰਾਕ ਲੈਣ ਆਪਣੀ। ਇੱਕ ਵਾਰੀ ਤਾਂ ਤਿੰਨੇ ਚੀਜ਼ਾਂ ਲੈ ਕੇ ਆਵਾਂਗੇ ਜੀ। ਮੇਰੇ ਵੀਰੋ, ਚੋਬਰ ਤਾਂ ਆਇਆ ਨਹੀਂ, ਬਿੱਟੂ ਨੂੰ ਚੜਾ ਲਿਆ ਜੀ। ਤੇ ਜਾਈ ਜਾਂਦੇ ਦੁਕਾਨ ਤੇ, ਪਹਿਲਾਂ ਲੈ ਕੇ ਆਨੇ ਆ ਮੱਕੀ ਮਿੱਤਰੋ, ਫਿਰ ਲੈ ਕੇ ਆਵਾਂਗੇ ਸਰੋਂ। ਤੇ ਛਬੀਲ ਚੱਲੀ ਜਾਂਦੀ ਹੈ, ਆ ਕੇ ਦੇਖਾਂਗੇ, ਠੀਕ ਹੈ ਕਿ ਨਹੀਂ? ਪਹਿਲਾਂ ਜਾਂਦੇ ਆ, ਫਿਰ ਦੇਖਦੇ ਕੀ ਬਣਦਾ ਕਰਦਾ। ਓ ਜੀ ਮੇਰੇ ਵੀਰੋ, ਮੱਕੀ ਪਵਾਈ ਜਾਂਦੇ ਆ ਤੇ ਸਰੋਂ ਦੇਖਦੇ ਆ ਕਿਵੇਂ ਆ, ਜੇ ਵਧੀਆ ਹੋਈ ਪਵਾ ਲਾਂਗੇ। ਤੇ ਮੱਕੀ 15 ਕਿਲੋ ਲੈ ਲਈ ਬਾਬਿਓ, ਤੇ ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਸਰੋਂ ਦੇਖਦੇ ਆ। ਓ ਜੀ ਮੇਰੇ ਵੀਰੋ, ਮੱਕੀ ਤਾਂ ਲੈ ਲਈ ਤੇ ਚੱਕੀ ਤੇ ਜਾਈ ਜਾਂਦੇ ਆ ਤੇ ਇਹਦੇ ਮੱਕੀ ਦੇ ਪੀਸ ਕਰਾਵਾਂਗੇ। ਵੱਡੀ ਕਬੂਤਰਾਂ ਨੂੰ ਔਖੀ ਹੁੰਦੀ ਹੈ ਖਾਣ ਵੇਲੇ, ਤਾਂ ਕਰਕੇ। ਤੇ ਜਾਂਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਬਾਬਿਓ। ਆ ਗਈ, ਕਹਿ ਤੋਂ ਪੁੱਛਦੇ ਆ ਜੀ। ਮਿੱਤਰੋ, ਚੱਕੀ 'ਚ ਪਹੁੰਚ ਗਏ ਜੀ, ਪੁੱਛਦੇ ਆ ਕੀ ਹਿਸਾਬ ਹੈ, ਕੀ ਕਿਤਾਬ ਹੈ, ਠੀਕ ਹੈ ਕਿ ਨਹੀਂ? ਓ ਜੀ ਮਿੱਤਰੋ, ਮੱਕੀ ਤਾਂ ਦੇ ਆਏ ਚੱਕੀ ਤੇ, ਤੇ ਦੋ ਦੋ ਤਿੰਨ ਤਿੰਨ ਫਾੜ ਕਰ ਦੂ ਇੱਕ ਮੱਕੀ ਦੇ, ਠੀਕ ਹੈ ਕਿ ਨਹੀਂ? ਤੇ ਹੁਣ ਜਾਈ ਜਾਂਦੇ ਆ ਸਰੋਂ ਲੈਣ। ਤੇ ਨਾ ਕੋਈ ਚੋਬਰ ਦਾ ਮੁੜ ਕੇ ਫੋਨ ਆਇਆ ਮੇਰੇ ਸਾਲੇ ਦਾ, ਵੀ ਦੱਸ ਤਾਂ ਦੇ ਕਿੱਥੇ ਆ ਰਿਹਾ, ਕਿੱਥੇ ਨਹੀਂ। ਚਲੋ ਕੋਈ ਨਹੀਂ, ਜਾ ਕੇ ਦੇਖਾਂਗੇ। ਤੇ ਇੱਕ ਵਾਰੀ ਚੱਲਦੇ ਆ, ਸਰੋਂ ਸਰੋਂ ਲੈਂਦੇ ਆ, ਰੇਟ ਰੂਟ ਪੁੱਛਦੇ ਆ ਤੇ ਸਾਰਾ ਰੇਟ ਰੂਟ ਤੁਹਾਨੂੰ ਘਰੇ ਦੱਸਾਂਗੇ ਜਾ ਕੇ। ਤੇ ਬਾਕੀ ਜਾਈ ਜਾਂਦੇ ਆ। ਲਓ ਜੀ ਮੇਰੇ ਵੀਰੋ, ਕਣਕ ਵੀ ਇੱਥੋਂ ਹੀ ਲੈ ਲਈ। ਮੈਂ ਕਿਹਾ 30 ਕਿਲੋ ਕਣਕ ਲੈ ਲਈ ਤੇ 20 ਕਿਲੋ ਸਰੋਂ ਲੈ ਲਈ। ਤੇ ਬਾਕੀ ਬਿੱਟੂ ਖੜਾ ਹੈ, ਬਿੱਟੂ ਕਹਿੰਦਾ ਕੰਮ ਆਊਟ ਹੁੰਦਾ ਲੱਗਦਾ। ਤੇ ਬਾਕੀ ਸਾਰਾ ਸੌਦਾ ਹੀ ਮਿਲ ਜਾਂਦਾ ਉਰੋਂ। ਤੇ ਕਣਕ ਬਾਕੀ ਇਹ ਹੈ। ਘਰੇ ਜਾ ਕੇ ਦੱਸਾਂਗੇ ਰੇਟ ਰੂਟ ਬਾਬੇ, ਠੀਕ ਹੈ ਕਿ ਨਹੀਂ। ਇੱਕ ਵਾਰੀ ਲੈ ਲਈਏ, ਫਿਰ ਮਿਲਦੇ ਹਾਂ ਆਪਾਂ ਘਰੇ ਜਾ ਕੇ। ਓ ਜੀ, ਬਿੱਟੂ ਦੋ ਵਾਰੀ ਉਤਰ ਗਿਆ ਜੀ ਥੱਲੇ, ਬੁਲਟ ਗਲਤ ਲੈ ਆਇਆ ਆਪਾਂ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਮੈਨੂੰ ਲੱਗਦਾ ਕੰਮ ਟੇਢਾ ਹੀ ਹੋਊਗਾ ਜੀ। ਆ ਗਏ ਜੀ ਘਰੇ ਤੇ ਚੋਬਰ ਆ ਗਿਆ, ਮਿਲ ਗਿਆ, ਮਸਾਂ ਭਾਲ ਕੇ ਲੈ ਕੇ ਆਇਆ ਇਹਨੂੰ। ਤੇ ਖੂ ਗਿਆ ਸੀ, ਮੈਂ ਮੋਟਰ 'ਚ ਵੜ ਰਿਹਾ ਸੀ। ਕਿਹਦੇ ਨਾਲ ਵੜ ਰਿਹਾ ਸੀ? ਮੋਟਰ ਹੈ। ਤੇ ਬਸ ਆਹੀ ਕਣਕ ਲਿਆਏ ਸੀ ਬਾਬੇ, ਕਰੋ ਚੈੱਕ। ਤੇ ਸਰੋਂ ਲਿਆਏ ਸੀ, ਲੈ ਖੋਲ ਕੇ ਦਿਖਾ ਦਾਣਾ ਆਪਣਾ, ਕਣਕ ਦਾ ਦਾਣਾ ਦਿਖਾ ਦੇ।
ਤੇ ਇੱਕ ਜੀ ਪਾ ਕੇ ਰੱਖਦੇ ਆ ਕਣਕ, ਕਣਕ ਅੱਡ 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 ਰੱਖ ਦਿਆ ਕਰਾਂਗੇ, ਹਨਾ?
ਹਾਂ, ਅੱਡ ਸਾਫ਼ ਹੈ ਉਹ।
ਧੋਣੀ ਤਾਂ ਪਊਗੀ, ਕੱਲ੍ਹ ਧੋਵਾਂਗੇ, ਅੱਜ ਨਹੀਂ।
ਗੁੱਡ ਵਨ। ਸ਼ੁੱਧ ਕੰਮ ਜ਼ਰੂਰੀ ਹੈ।
ਹਾਂ, ਇਹਦੇ ਕਰਕੇ ਜ਼ਿਆਦਾ ਟਾਈਮ ਚੱਲੂਗੀ। ਤੇ ਮੈਂ ਬਾਲਟੀ ਚੱਕ ਲਾਂ। ਤੇ ਆਹ ਕੀ ਹੋ ਗਿਆ ਓਏ?
ਕੀ ਹੋ ਗਿਆ?
ਰੰਗ ਪਾ ਕੇ ਰੱਖਤਾ। ਲੈ, ਆ ਬਾਲਟੀ ਖਾਲੀ ਕਰ।
ਥੋੜਾ ਹੈ। ਹਾਂ, ਉਧਰ। ਹਲੇ ਥੋੜੀ ਪਾਵੇਂ, ਧੋ ਕੇ ਪਾ ਦਾਂਗੇ ਯਾਰ।
ਆ ਇੱਕ ਵਾਰੀ ਐਂ ਪਾ ਦੇ, ਗੱਟਾ ਖਾਲੀ ਕਰ ਦੇ।
ਆਹ ਵਾਲਾ ਪਾ ਦਿੰਦੇ ਪਹਿਲਾਂ।
ਇਹ ਪਾ ਦੇ ਪਾਣੀ, ਇਹ ਵੀ ਕਣਕ ਹੈ ਬਾਬਿਓ।
ਫਿਰ ਆਹ ਕਣਕ ਪੈ ਤਾਂ ਜਾਊਗੀ, ਜਾ ਬਾਹਰ। ਚੱਲ ਬਾਹਰ ਚੱਲ ਲੈ ਕੇ ਬਾਹਰ। ਲਾ ਦੇ।
ਆਸਾ ਕੱਢ ਦੇ ਇਹ, ਜਿਹੜੀ ਵਿੱਚ ਇਹ ਕੱਢ ਦੇ।
ਕਿੱਥੇ ਝਾੜਾਂ?
ਉਹਦੀ ਬਾ ਉੱਥੇ ਡਿੱਗ ਦੇ। ਲਓ ਜੀ ਮਿੱਤਰੋ, ਕਣਕ ਜਿਹੜਾ ਅੱਧਾ ਗੱਟਾ ਸੀ ਉਹੀ ਪਾਇਆ ਤੇ ਆਹ ਗੱਟਾ ਜਿਹੜਾ ਲੈ ਕੇ ਆਏ ਸੀ ਤਾਂ ਐਂ ਪਿਆ। ਤੇ ਇੱਕ ਵਾਰੀ ਇਹ ਯੂਜ਼ ਕਰ ਲਾਂਗੇ, ਬੰਨ੍ਹ ਕੇ ਰੱਖ ਦਿੰਨੇ ਆ, ਠੀਕ ਹੈ ਕਿ ਨਹੀਂ? ਤੇ ਧੋ ਇਕੱਠੀ ਦੇਵਾਂਗੇ ਦੋਵੇਂ ਕੱਲ੍ਹ। ਤੇ ਬਸ ਅੱਜ ਐਵੇਂ ਹੀ ਪਾ ਦਿੰਨੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਸਰੋਂ ਖੋਲ, ਸਰੋਂ ਵਾਲਾ ਗੱਟਾ ਲਿਆ ਚੱਕ ਕੇ ਚੋਬਰਾ। ਤੇ ਫਿਰ ਦੱਸਦੇ ਆ ਕਿੰਨਾ ਕੀ ਹਿਸਾਬ ਕਿਤਾਬ ਹੈ, ਕਿੰਨਾ ਰੇਟ ਹੈ। ਤੇ 40 ਕਿਲੋ ਕਣਕ ਲਈ ਸੀ ਬਾਬੇ ਆਪਾਂ, 20 ਕਿਲੋ, 20 ਪਤਾ ਨਹੀਂ ਬਾਬੇ 25, ਮੇਰੇ ਯਾਦ ਨਹੀਂ ਹੈਗੀ। ਦੱਸ ਦੂੰਗਾ, ਚਲੋ ਬਾਅਦ ਚ ਦੱਸ ਦੂੰਗਾ ਮੈਂ। ਤੇ 40 ਇਹ ਲਈ ਹੈ, ਪਤਾ ਨਹੀਂ 25 ਜਾਂ 30 ਹੋਊਗੀ, ਠੀਕ ਹੈ ਕਿ ਨਹੀਂ? ਤੇ ਹਾਂ, ਤੇ ਮੱਕੀ ਲਈ ਸੀ ਆਪਾਂ, ਮੱਕੀ ਲਈ ਸੀ ਬਾਬਿਓ, 20 ਕਿਲੋ ਲਈ ਸੀ।
ਸਹੀ ਹੈ।
ਤੇ ਲਓ ਜੀ।
ਓਕੇ ਹੈ।
ਵੈਸੇ ਧੋ ਕੇ ਡੱਕੇ ਡੁੱਕੇ ਸਾਫ਼ ਹੋ ਜਾਣਗੇ ਯਾਰ।
ਸਹੀ ਹੈ ਸਰੋਂ ਤਾਂ।
ਲਓ ਜੀ, ਤੇ ਇਹ ਆਪਾਂ ਨੂੰ ਲਾਈ ਹੈ, ਕਣਕ ਲਾਈ ਹੈ 28 ਰੁਪਏ ਕਿਲੋ, ਤੇ ਸਰੋਂ ਲਾਈ ਹੈ 65, ਤੇ ਮੱਕੀ ਲਾਈ ਹੈ ਮਿੱਤਰੋ, ਉਹ ਵੀ 28 ਲਾਈ ਹੈ। ਕਣਕ ਤੇ ਮੱਕੀ 28 ਤੇ ਬਾਕੀ ਸਰੋਂ 65, ਠੀਕ ਹੈ ਕਿ ਨਹੀਂ? ਹੁਣ ਹਿਸਾਬ ਕਿਤਾਬ ਲਾ ਲਿਓ ਕਿੰਨੇ ਪੈਸੇ ਲੱਗ ਗਏ। ਮੇਰੇ ਹਿਸਾਬ ਨਾਲ 1300 ਦੀ ਆ ਗਈ, 1200 ਦੀ ਹੋ ਗਈ, 500 600 ਦੀ ਹੋ ਗਈ, ਠੀਕ ਹੈ ਕਿ ਨਹੀਂ? ਤੇ ਵੈਸੇ ਹੁਣ ਖੋਲਦੇ ਆ ਖੁੱਡੇ ਤੇ ਰੱਖਦੇ ਆ ਜਾਨਵਰਾਂ ਨੂੰ ਦਾਣੇ।
ਪਾਵਾਂਗੇ।
ਤੇ ਹੈਂ?
ਅੱਜ ਤਾਂ ਨਹੀਂ ਪਾਉਂਦੇ ਹਨਾ?
ਅੱਜ ਤਾਂ ਨਹੀਂ ਪਾਉਂਦੇ, ਧੋ ਕੇ ਪਾ ਦਾਂਗੇ, ਇਕੱਠੀ ਧੋ ਦਾਂਗੇ ਯਾਰ ਇਹ ਤੇ ਉਹ। ਜੇ ਅੱਜ ਇਹ ਧੋਵਾਂਗੇ।
ਗਰਮੀ ਚ ਪਾ ਸਕਦੇ ਆ ਸਰੋਂ ਆਪਾਂ?
ਠੰਡੀ ਹੁੰਦੀ ਹੈ।
ਠੰਡੀ ਹੁੰਦੀ ਹੈ।
ਇਹ ਤਾਂ ਠੰਡੀ ਹੁੰਦੀ ਹੈ ਸਰੋਂ ਤਾਂ, ਕੋਈ ਦਿੱਕਤ ਨਹੀਂ। ਤੇ ਬਸ ਇੱਕ ਵਾਰੀ ਰੱਖਦੇ ਆ ਇਹਨਾਂ ਨੂੰ ਸਾਈਡ ਤੇ, ਫਿਰ ਕਰਦੇ ਆ ਕਬੂਤਰਾਂ ਦੀ ਟਰੇਆਂ ਤਿਆਰ ਮਿੱਤਰੋ, ਤੇ ਪਾਉਂਦੇ ਉਹਨਾਂ ਨੂੰ। ਉਹ ਜੀ ਮੈਂ ਕਿਹਾ ਸਰੋਂ ਵੀ ਬਾਲਟੀ 'ਚ ਪਾ ਦਈਏ ਤੇ ਗੱਟਾ ਵਿਹਲਾ ਕਰ ਦਈਏ। ਮੈਂ ਕਿਹਾ ਕੀ ਜੀ ਆ?
ਆ ਮੂੰਹ ਥੱਲੇ ਕਰ। ਅਰੇ ਡੁੱਲ ਕੇ ਬਾਹਰ।
ਪਿੱਛੇ, ਪਿੱਛੇ ਕਰ, ਪਿੱਛੇ ਕਰ। ਬਸ। ਲਓ ਜੀ।
ਕਿਵੇਂ ਲੱਦੀ ਜਾਂਦੀ ਓਏ। ਬਸ, ਸਾਰੀ ਨਹੀਂ ਆਈ।
ਉਹ ਗਾਣੇ ਸਰੋਂ, ਮੱਕੀ, ਛੋਲੇ ਨਾਲ ਬਦਾਮਾਂ ਨੀ।
ਬਾਜਰਾ,
ਲਓ ਜੀ, ਇੰਨੀ ਕੁ ਰਹਿ ਗਈ।
5 ਕਿਲੋ ਰਹਿ ਗਈ।
ਲਾ ਲਓ ਵੈਸੇ 15 ਕਿਲੋ ਆ ਗਈ ਹੋਊਗੀ, ਜ਼ਿਆਦਾ ਨਹੀਂ। ਤੇ ਬਾਕੀ ਇਹਨੂੰ ਗੱਟੇ 'ਚ ਹੀ ਰਹਿਣ ਦੇਵਾਂਗੇ ਇੰਨੀ।
20 ਕਿਲੋ
ਇੱਕ ਵਾਰੀ ਕਣਕ ਬਹੁਤ ਆ, ਮੁੱਕ ਗਈ, ਹੋਰ ਪਾ ਲਿਆ ਕਰਾਂਗੇ, ਠੀਕ ਹੈ ਕਿ ਨਹੀਂ? ਤੇ ਲਓ ਜੀ, ਇਹਦਾ ਢੱਕਣ ਉਹ ਪਿਆ ਘੋੜੀ ਉੱਤੇ, ਉਹ ਪਿਆ, ਚੱਕ ਲਿਆ।
ਇਹਦਾ ਢੱਕਣ ਕਿੱਥੇ ਆ ਯਾਰ? ਇੱਧਰ ਨਹੀਂ।
ਤੇ ਗੋਲੀ ਬੰਨਤਾ ਇੱਥੇ, ਪਾਣੀ ਪੂਣੀ ਮਾਰਦੇ ਆ, ਠੰਡੀ ਫਰਸ਼ ਠੰਡਾ ਕਰਦੇ ਆ। ਤੇ ਥੋੜੀ ਜਦੋਂ ਬੋਲਦੇ ਆ ਨਾ ਗੜਬੜ ਹੋ ਜਾਂਦੀ ਆ, ਨਵੇਂ ਨਵੇਂ ਆ ਫਿਰ, ਤਾਂ ਕਰਕੇ ਹੌਲੀ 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 ਹਿਸਾਬ ਆਊਗਾ ਬਾਬਿਓ।
ਪਾਣੀ ਨਹੀਂ ਨਾ ਵਧੀਆ ਰਹਿ ਗਈ ਨਾ।
ਬਸ ਸਹੀ ਹੈ।
ਉੱਥੇ ਹੀ ਰੱਖਿਆ ਮੈਂ ਇਹਨਾਂ ਨੂੰ।
ਹੋਰ
ਦਾਣੇ ਤਾਂ ਕੱਢੇਗਾ, ਇਹ ਤਾਂ ਕੱਢ ਲੈ।
ਦਾਣੇ ਕੱਢ ਦੇ, ਦਾਣੇ ਖੜ ਜਾ। ਇਹ ਟਰੇ ਭਰ ਲੀਆਂ ਦਾਣਿਆਂ ਦੇ ਨਾਲ ਤੇ ਰੱਖਦੇ ਆ ਹੁਣ, ਤੇ ਪਾਣੀ ਪੂਣੀ ਭਰਦੇ ਆ, ਠੰਡਾ ਪੀਣਗੇ ਵਿਚਾਰੇ, ਹੈਗੇ ਨਹੀਂ। ਲੈ ਵੀ ਚੋਬਰਾ, ਖੋਲ ਦੇ ਸਾਰੇ ਜਿੰਦੇ ਅੱਜ।
ਕੱਟ ਦੀ।
ਲੋ ਜੀ ਮਿੱਤਰੋ, ਆਇਓ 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 ਬਤੋਏ। ਲੈ ਚੋਬਰਾ, ਦੂਜਾ ਖੁੱਡਾ ਵੀ ਖੋਲ ਕੇ।
ਪਾਣੀ ਤਾਂ ਨਹੀਂ ਬਦਲਣਾ?
ਪਾਣੀ ਤੜਕੇ ਬਦਲਾਂਗੇ, ਤੜਕੇ ਤੜਕੇ ਨੂੰ।
ਤੜਕੇ ਬਦਲਾਂਗੇ। ਇਹਨੂੰ ਪਰੇ ਕਰ ਬਣਾ ਇਹਨੂੰ ਉੱਧਰ।
ਇਹ ਨਹੀਂ ਹੋ ਸਕਦਾ, ਤਾਲਾ ਪਿਆਰ ਜੇ ਨਾਲ ਖੋਲਦੇ, ਪਤਾ ਹੀ ਨਾ ਲੱਗਿਆ ਇਹਨੂੰ।
ਤੇਰੇ ਪੰਪਾਂ ਜਾ ਕੇ ਖੋਲਿਆ ਤੇ ਹੁਣ ਮੈਂ ਖੋਲਦਾ ਜੀ।
ਆਇਓ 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 ਬਿੱਟੋ, ਆਇਓ
ਦਾਣੇ ਪਾ ਦੇ ਜਾਂਦਾ ਯਾਰ। ਗਰਮੀ ਲੱਗੀ ਜਾਂਦੀ ਹੈ ਬਾਈ ਇਹਨੂੰ।
ਆਇਓ। ਕੋਈ ਨਹੀਂ, ਕੁਛ ਨਹੀਂ ਹੁੰਦਾ।
ਏਸੀ ਲਵਾਉਣਾ ਫਿਰ ਅੱਜ।
ਲਓ ਵੀ ਮਿੱਤਰੋ, ਗੋਲੀ ਦੀ ਥਾਂ ਤੇ ਮਾਰਤਾ ਪਾਣੀ ਆਪਾਂ, ਤੇ ਚੋਬਰ ਅੰਦਰ ਪਾਣੀ ਭਰੀ ਜਾਂਦਾ ਤੇ ਪੇਡਿਆਂ ਨੂੰ ਪਾਣੀ ਦੇਦਾ ਆਪਾਂ। ਦਾਣੇ ਦੂਣੇ ਦੇਖਦੇ ਆ, ਖਾਏ ਹੋਰ ਪਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਥੇ ਤਾਂ ਪਏ ਨੇ ਤੇ ਇੱਥੇ ਵੀ ਥੋੜੇ ਕੁ ਪਏ ਨੇ, ਚਲੋ ਕੋਈ ਨਹੀਂ, ਖਾਣ ਤੋਂ ਪਾ ਦਾਂਗੇ। ਤੇ ਪਾਣੀ ਡੁੱਲ ਗਿਆ ਗੋਲੀ ਦਾ, ਚੋਬਰ ਪਾ ਦੂਗਾ ਕੋਈ ਨਾ। ਤੇ ਅੰਦਰ ਅੱਜ ਯਾਰ ਹਵਾ ਹੀ ਨਹੀਂ ਮਾਰੀ ਜਾਂਦਾ ਕੂਲਰ, ਪਤਾ ਨਹੀਂ। ਦਾਣੇ ਖੰਡਾ ਤੇ ਚੋਬਰਾ ਟਾਈਮ ਨਾਲ ਹੀ ਆ, ਦਾਣੇ ਕੋ ਖੰਡਾਏ ਨੇ ਪ੍ਰਿੰਸ ਯਾਰ। ਜੀ ਮਿੱਤਰੋ, ਕੂਲਰ ਥੱਲੇ ਆ ਗਏ ਜੀ, ਗਰਮੀ ਬਹੁਤ ਆ ਅੱਜ।
ਹਨਾ ਜ਼ਿਆਦਾ ਹੈ।
ਤੇ ਚੋਬਰ ਅੱਜ ਜਾ ਰਿਹਾ ਸੀ ਬਾਬਿਓ, ਮੈਂ ਵਲੋਗ ਨਹੀਂ ਬਣਾ ਸਕਿਆ, ਦਿਖਾਣਾ ਸੀ ਤੁਹਾਨੂੰ। ਤੇ ਫੜ ਕੇ ਲਿਆਂਦਾ ਉੱਥੋਂ, ਜਮਾਂ ਗਲਤ ਸੀਗਾ, ਗਾਇਬ ਹੋ ਰਿਹਾ ਸੀਗਾ ਤਾਂ ਕਰਕੇ। ਤੇ ਬਾਕੀ ਬਸ ਬੈਠੇ ਆ ਤੇ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਬਾਕੀ ਕਣਕ ਦਾ ਗੱਟਾ ਤੇ ਸਰੋਂ ਦਾ ਧਰਤੀ ਜਿਹੜੀ ਬਚੀ ਸੀ, ਸਰੋਂ ਬਾਲਟੀ ਇੱਕ ਬਾਲਟੀ ਤੇ ਕਣਕ ਇੱਕ ਬਾਲਟੀ ਪਈ ਹੈ ਤੇ ਇਹ ਬਚ ਗਈਆਂ ਸੀ, ਇਹ ਰੱਖ ਦਿੰਨੇ ਆ। ਤੇ ਇਹ ਵੀ ਧੋਵਾਂਗੇ ਕੱਲ, ਉਹ ਵੀ ਧੋਵਾਂਗੇ, ਸਾਰੀਆਂ ਓਕੇ ਰਿਪੋਰਟਾਂ ਕਰ ਦਾਂਗੇ।
ਸਵੇਰੇ ਧੋਣੀ ਪਊਗੀ ਯਾਰ, ਫੇਰ ਹੀ ਗੱਲ।
ਕੱਲ ਤਾਂ ਮੈਂ ਜਾਊਂਗਾ ਸਵੇਰੇ ਸਵੇਰੇ ਖੇਡਣ, ਠੀਕ ਹੈ ਕਿ ਨਹੀਂ? ਤੇ ਫਿਰ ਦੇਖਦੇ ਆਂ ਆਪਾਂ ਆ ਕੇ ਕੀ ਬਣਦਾ। ਬਾਬਿਓ, ਗੇਮਾਂ ਖੇਡੀ ਜਾਂਦੇ ਆ ਜੀ ਮੁੰਡੇ, ਤੇ ਬਿੱਟੂ ਨੇ ਕਰੀ ਸੀ ਪਾਰਟੀ, ਮੰਗਾਏ ਸੀ ਕਿਹੜੇ ਰੋਲ? ਐਗ ਰੋਲ ਬਾਬਿਓ, ਐਗ ਰੋਲ ਖਾ ਕੇ ਬੈਠਿਆ। ਤੇ ਆ ਸ਼ਰਤ ਲਾਈ ਸੀ ਇਹਨੇ ਗੇਮ 'ਚ ਮੇਰੇ ਨਾਲ ਤੇ ਹਾਰ ਗਿਆ। ਤੇ ਬਸ ਆਪਣਾ ਕਿਵੇਂ ਸੀ, ਕੀ ਹੋ ਗਿਆ? ਉੱਤਰ ਬਾਤਰ
ਕਿੱਥੇ ਆ ਓਏ?
ਜੀ ਮੇਰੇ ਵੀਰੋ, ਚੱਲਦੇ ਆਂ ਜੀ ਛੱਲੇ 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 ਥੱਲੇ ਚੱਲਦੇ ਆਂ। ਤਾਲੇ ਤੂਲੇ ਲਾ ਤੇ ਟਰੇਆਂ ਚੱਕਤੀਆਂ, ਕਰਤੀਆਂ ਓਕੇ ਰਿਪੋਰਟਾਂ। ਤੇ ਆ ਚੋਬਰ ਲਾਈ ਜਾਂਦਾ ਸਟੂਡੀਓ ਨੂੰ ਤਾਲਾ ਤੇ ਆਪਾਂ ਵੀ ਚੱਲਦੇ ਆਂ। ਆਪਾਂ ਵੀ ਪਏ ਸੀ, ਚੌੜ ਚੂੜ ਕਰੀ ਜਾਂਦੇ ਸੀ। ਤੇ ਚਲੋ ਆਪਾਂ ਵੀ ਚੱਲਦੇ ਆਂ ਹੁਣ, ਨਹਾਨੇ ਆਂ ਧੋਨੇ ਆਂ ਜਾ ਕੇ। ਤੇ ਗੋਲੀ ਵੀ ਚੂੰ ਚੂੰ ਕਰੀ ਜਾਂਦਾ, ਭੁੱਖ ਭੱਖ ਲੱਗ ਰਹੀ ਹੈ ਪਤਾ ਨਹੀਂ ਇਹਨੂੰ। ਤੇ ਇਹਨੂੰ ਜਾ ਕੇ ਪਾਉਂਦੇ ਆਂ ਕੁਛ। ਤੇ ਬਾਕੀ ਕੱਲ ਧੋਵਾਂਗੇ ਸਾਰਾ, ਸਾਰੀ ਕਣਕ ਕੁਣਕ ਵਗੈਰਾ ਧੋ ਦਾਂਗੇ। ਮੱਕੀ ਚੱਕ ਲਿਆਵਾਂਗੇ ਕੱਲ ਜਿਹੜੀ ਚੱਕੀ ਤੇ ਦਈ ਹੈ। ਤੇ ਕੱਲ ਦੇ ਦੂਗਾ ਸ਼ਾਮ ਨੂੰ। ਤੇ ਵੈਸੇ ਚੋਬਰ ਤੋਂ ਤਾਲਾ ਲੱਗੀ ਨਹੀਂ ਆਂਦਾ ਮੇਰੇ ਹਿਸਾਬ ਨਾਲ। ਲੈ ਮੈਂ ਲੈਣਾ। ਚਲੋ ਮਿਲਦੇ ਆ ਬਾਬਿਓ ਕੱਲ ਫਿਰ ਆਪਾਂ, ਠੀਕ ਹੈ ਕਿ ਨਹੀਂ?